ਸਾਥੀਓ, ਅੱਜ ਅਸੀਂ ਤੁਹਾਨੂੰ ਲੈ ਆਏ ਹਾਂ P N B bank ਵੱਲੋਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਵਿਖੇ ਚਲਾਏ ਜਾ ਰਹੇ ਕਿਸਾਨ ਸਿਖਲਾਈ ਕੇਂਦਰ ਵਿਖੇ। ਆਓ ਜਾਣਕਾਰੀ ਹਾਸਲ ਕਰਦੇ ਹਾਂ। ਸਾਥੀਓ ਨਮਸਕਾਰ, ਮੈਂ ਹਾਂ ਮਨਦੀਪ ਰਜੌਰਾ। ਅ, ਕਿਸਾਨ ਸਿਖਲਾਈ ਕੇਂਦਰ ਜਿਹੜਾ ਹੈ, ਇੱਕ ਕਿਸਾਨ ਸਿਖਲਾਈ ਸੈਂਟਰ ਚੱਲ ਰਿਹਾ ਹੈ ਅ, ਬਠਿੰਡਾ ਜ਼ਿਲ੍ਹੇ ਦੇ ਫੂਲ ਬਲਾਕ ਦੇ ਪਿੰਡ ਮਹਿਰਾਜ ਵਿਖੇ, ਤੇ ਅੱਜ ਇਸ ਸਿਖਲਾਈ ਸੈਂਟਰ ਦੇ ਵਿੱਚ ਹੀ ਅਸੀਂ ਮੌਜੂਦ ਹਾਂ ਤੇ ਗੱਲ ਕਰਾਂਗੇ ਇੱਥੋਂ ਦੇ ਡਾਇਰੈਕਟਰ ਸ਼੍ਰੀ ਪ੍ਰਵੀਨ ਕੁਮਾਰ ਗੁਪਤਾ ਜੀ ਦੇ ਨਾਲ। ਅ, ਸਰ, ਤੁਹਾਡਾ ਇਸ ਵੀਡੀਓ 'ਚ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ।
ਅ, ਇਸ ਸਿਖਲਾਈ ਸੈਂਟਰ ਦੀ ਸਰ ਗੱਲ ਕਰਦੇ ਹਾਂ।
ਜੀ।
ਇਹ ਸਿਖਲਾਈ ਸੈਂਟਰ P N B ਵੱਲੋਂ ਸ਼ੁਰੂ ਕੀਤਾ ਹੋਇਆ ਹੈਗਾ। ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਅ, ਜੋ ਮੁਨਾਫੇ ਦੇ ਵਿੱਚੋਂ ਇਹ ਸੈਂਟਰ ਚਲਾਉਣ ਦੀ ਕਵਾਇਦ ਜਿਹੜੀ ਆ ਉਹ ਚਲਾਈ ਸੀਗੀ। ਇਹ ਸੈਂਟਰ ਕਦੋਂ ਸਥਾਪਿਤ ਕੀਤਾ ਗਿਆ, ਕੀ ਇਸ ਦੇ ਪਿੱਛੇ ਉਦੇਸ਼ ਸੀਗਾ ਜੀ, ਅਸੀਂ ਉਹ ਜਾਣਨਾ ਚਾਹੁੰਦੇ ਹਾਂ ਪਹਿਲਾਂ।
ਪੰਜਾਬ ਨੈਸ਼ਨਲ ਬੈਂਕ ਕਿਸਾਨ ਸਿਖਲਾਈ ਕੇਂਦਰ ਮਹਿਰਾਜ ਦੋ ਹਜ਼ਾਰ ਪੰਜ ਦੇ ਵਿੱਚ ਅ, ਉਸ ਟਾਈਮ ਦੇ ਮੁੱਖ ਮੰਤਰੀ ਸ਼੍ਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਿਫਾਰਿਸ਼ ਨਾਲ ਸਥਾਪਿਤ ਕੀਤਾ ਗਿਆ ਸੀ।
ਜੀ।
ਉਸ ਟਾਈਮ ਪੰਜਾਬ ਨੈਸ਼ਨਲ ਬੈਂਕ ਨੇ ਇੱਦਾਂ ਦਾ ਹੀ ਇੱਕ ਕਿਸਾਨ ਸਿਖਲਾਈ ਕੇਂਦਰ ਸ਼ਮਸ਼ੇਰ ਨਗਰ ਅ, ਸਰਹਿੰਦ ਦੇ ਨਜ਼ਦੀਕ ਸਥਾਪਿਤ ਕੀਤਾ ਸੀ।
ਜੀ।
ਕੈਪਟਨ ਸਾਹਿਬ ਉੱਥੇ ਉਦਘਾਟਨ ਕਰਨ ਲਈ ਬੈਂਕ ਨੇ ਬੁਲਾਏ ਸਨ, ਤਾਂ ਕੈਪਟਨ ਸਾਹਿਬ ਨੇ ਤਾਂ ਸਿਫਾਰਿਸ਼ ਕੀਤੀ ਕਿ ਮੇਰੇ ਪਿੰਡ ਜੋ ਕਿ ਮਹਿਰਾਜ ਹੈ, ਉੱਥੇ ਵੀ ਇੱਦਾਂ ਦਾ ਇੱਕ ਕੇਂਦਰ ਬਣਾਇਆ ਜਾਵੇ ਤਾਂ ਕਿ ਮੇਰੇ ਜੋ ਇਲਾਕੇ ਦੇ ਲੋਕ ਹਨ, ਉਹਨਾਂ ਨੂੰ ਵੀ ਇੱਦਾਂ ਦੀਆਂ ਸਹੂਲਤਾਂ ਦਿੱਤੀਆਂ ਜਾਣ।
ਹੂੰ। ਜੀ। ਹੂੰ। ਜੀ। ਠੀਕ ਹੈ।
ਇਸ ਲਈ ਦੋ ਹਜ਼ਾਰ ਪੰਜ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਨੇ ਸੀ ਐਸ ਆਰ ਐਕਟੀਵਿਟੀ ਦੇ ਤਹਿਤ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਐਕਟੀਵਿਟੀ ਦੇ ਤਹਿਤ ਇਸ ਕੇਂਦਰ ਦਾ ਨਿਰਮਾਣ ਕੀਤਾ ਸੀ।
ਹੂੰ। ਜੀ, ਤੇ ਇਸ ਵੇਲੇ ਕਿਸ ਤਰ੍ਹਾਂ ਦੇ ਕੋਰਸ ਇੱਥੇ ਚਲਾਏ ਜਾ ਰਹੇ ਹੈ ਕੁੜੀਆਂ ਲਈ ਜਾਂ ਮਹਿਲਾਵਾਂ ਲਈ, ਤੇ ਫਿਰ ਮੁੰਡਿਆਂ ਲਈ, ਮਰਦਾਂ ਲਈ ਕਿਸ ਤਰ੍ਹਾਂ ਦੇ ਕੋਰਸਿਸ ਤੁਹਾਡੇ ਕੋਲ ਇੱਥੇ ਮੁਹੱਈਆ ਨੇ?
ਸਾਡੇ ਕੋਲ ਤਿੰਨ ਮਹੀਨੇ ਦੇ ਕੰਪਿਊਟਰ ਪ੍ਰੋਫੀਸ਼ੀਐਂਸੀ ਕੋਰਸ ਚੱਲ ਰਹੇ ਹਨ, ਜਿਸ ਵਿੱਚ ਜੋ ਬੱਚੇ ਪਲੱਸ ਟੂ ਦੇ ਪੇਪਰ ਦੇ ਚੁੱਕੇ ਹੁੰਦੇ ਹਨ, ਉਹ ਦ- ਉਹਦੇ ਵਿੱਚ ਦਾਖਲਾ ਲੈ ਸਕਦੇ ਹਨ।
ਜੀ। ਹੂੰ। ਜੀ। ਠੀਕ ਹੈ ਜੀ।
ਇਹ ਤਿੰਨ ਮਹੀਨੇ ਦਾ ਕੋਰਸ ਅਸੀਂ ਕਰਵਾਉਂਦੇ ਹਾਂ।
ਹੂੰ।
ਇਸ ਕੋਰਸ ਨੂੰ ਕਰਨ ਤੋਂ ਬਾਅਦ ਇਸ ਵਿੱਚ ਲੜਕੇ ਅਤੇ ਲੜਕੀਆਂ ਦੋਵੇਂ ਹੀ ਪਾਤਰ ਹਨ।
ਜੀ, ਠੀਕ ਹੈ ਜੀ।
ਅ, ਇਹ ਕੋਰਸ ਕਰਨ ਤੋਂ ਬਾਅਦ ਬੱਚਿਆਂ ਨੂੰ ਪ੍ਰਾਈਵੇਟ ਦੁਕਾਨਾਂ ਤੇ ਜਾਂ ਮਾਲਸ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਉਹਨਾਂ ਨੂੰ ਰੋਜ਼ਗਾਰ ਮਿਲ ਜਾਂਦਾ ਹੈ।
ਜੀ। ਜੀ, ਠੀਕ ਹੈ। ਤੇ ਹੋਰ ਕਿਸ ਤਰ੍ਹਾਂ ਦੇ ਸਿਖਲਾਈ ਕੈਂਪ ਕਿਸਾਨਾਂ ਵਾਸਤੇ ਚਲਾਏ ਜਾਂਦੇ ਨੇ?
ਇਸ- ਇਸ ਤੋਂ ਇਲਾਵਾ ਅਸੀਂ ਕਿਸਾਨਾਂ ਵਾਸਤੇ ਕਿਸਾਨ ਅ, ਅ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਐਕਸਪਰਟ ਵੀ ਬੁਲਾ ਲੈਂਦੇ ਹਾਂ ਕਈ ਵਾਰ, ਤੇ ਸਾਡੇ ਕੋਲ ਵੀ ਇੱਕ ਐਗਰੀ ਫੈਕਲਟੀ ਹਨ, ਸਰਦਾਰ ਅ, ਜਸਕਰਨ ਸਿੰਘ ਜੀ।
ਜੀ। ਠੀਕ ਹੈ ਜੀ। ਜੀ।
ਉਹ ਵੀ ਵੇਲੇ ਕ- ਤਕਰੀਬਨ ਰੋਜ਼ ਹੀ ਉਹ ਨਜ਼ਦੀਕ ਵਾਲੇ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਦੇ ਕਿਸਾਨਾਂ ਨੂੰ ਜੋ ਵੀ ਉਹਨਾਂ ਦੀਆਂ ਸਮੱਸਿਆਵਾਂ ਹੁੰਦੀਆਂ ਹਨ ਖੇਤੀਬਾੜੀ ਸੰਬੰਧੀ, ਉਹਨਾਂ ਦਾ ਉਹ ਨਿਪਟਾਰਾ ਕਰਦੇ ਹਨ ਅਤੇ ਉਹਨਾਂ ਨੂੰ ਉਹ ਗਾਈਡੈਂਸ ਪ੍ਰੋਵਾਈਡ ਕਰਦੇ ਹਨ।
ਜੀ ਹੂੰ ਜੀ ਜੀ
ਇਸ ਤੋਂ ਬਿਨਾਂ ਸਾਡੇ ਕੋਲ ਲੜਕੀਆਂ ਲਈ ਸਿਲਾਈ ਕਢਾਈ ਦੇ ਕੋਰਸ, ਬਿਊਟੀ ਪਾਰਲਰ ਦੇ ਕੋਰਸ ਅਤੇ ਹੋਰ ਕਈ ਤਰ੍ਹਾਂ ਦੇ ਲੜਕੀਆਂ ਦੇ ਕੰਮਾਂ ਵਾਲੇ ਕੋਰਸ ਵੀ ਅਸੀਂ ਕਰਵਾਉਂਦੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਇਹਨਾਂ ਨੂੰ ਅਚਾਰ ਵਗੈਰਾ ਬਣਾਉਣੇ, ਮੁਰੱਬਾ ਬਣਾਉਣਾ ਅਤੇ ਹੋਰ ਖਾਣੇ, ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾਉਣ ਦੀ ਵੀ ਜਾਣਕਾਰੀ ਮੁਹੱਈਆ ਕਰਵਾਉਂਦੇ ਹਾਂ।
ਜੀ ਹੂੰ ਜੀ ਹੂੰ ਜੀ। ਤੇ ਫੀਸ ਫਿਰ ਕਿਸ ਤਰ੍ਹਾਂ ਦੀ ਰੱਖੀ ਹੋਈ ਹੈ ਜੀ ਇਹਨਾਂ ਟ੍ਰੇਨਿੰਗਾਂ ਸਿਖਲਾਈ ਕੋਰਸਾਂ ਵਾਸਤੇ?
ਇਸ ਕੇਂਦਰ ਇੱਥੇ ਕੋਈ ਫੀਸ ਚਾਰਜ ਨਹੀਂ ਕੀਤੀ ਜਾਂਦੀ, ਬਲਕਿ ਅਸੀਂ ਬੱਚਿਆਂ ਨੂੰ ਚਾਹ ਅਤੇ ਬ੍ਰੈਡ ਵੀ ਆਪਣੇ ਕੋਲੋਂ, ਯਾਨੀ ਕਿ ਪੰਜਾਬ ਨੈਸ਼ਨਲ ਬੈਂਕ ਆਪਣੇ ਕੋਲੋਂ ਆਪਣੇ ਪ੍ਰੋਫਿਟ ਦੇ ਵਿੱਚੋਂ ਉਹਨਾਂ ਨੂੰ ਹਰ ਰੋਜ਼ ਪ੍ਰੋਵਾਈਡ ਕੀਤਾ ਜਾਂਦਾ ਹੈ।
ਜੀ, ਸਨੈਕਸ। ਜੀ, ਠੀਕ ਹੈ ਜੀ, ਬਹੁਤ ਅੱਛੀ ਗੱਲ ਹੈ। ਜੇ ਫੀਸ ਨਹੀਂ ਲੈਂਦੇ ਤਾਂ ਫਿਰ ਫੰਡਸ ਜਿਹੜੇ ਹੈ, ਕਿਉਂਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਹੋ ਗਈਆਂ, ਹੋਰ ਬਹੁਤ ਸਾਰੇ ਫੰਡ, ਕਾਫੀ ਅੱਛੀ ਬਿਲਡਿੰਗ ਇਹ ਇੱਥੇ ਬਣੀ ਹੋਈ ਹੈ, ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਇਸ ਦੇ ਵਿੱਚ ਰੂਮ ਨੇ, ਕਲਾਸਾਂ ਨੇ, ਕਮਰੇ ਬਣੇ ਹੋਏ ਆ। ਇਹ ਸਾਰੇ ਖਰਚੇ ਕਿਵੇਂ ਮੈਨੇਜ ਹੁੰਦੇ ਆ ਜੀ? ਕਿੱਥੋਂ ਫਿਰ ਫੰਡ ਮੁਹੱਈਆ ਹੁੰਦਾ ਜੀ?
ਇਹ ਸਾਰਾ ਖਰਚਾ ਪੰਜਾਬ ਨੈਸ਼ਨਲ ਬੈਂਕ ਆਪਣੇ ਮੁਨਾਫੇ ਦੇ ਵਿੱਚੋਂ ਸਾਨੂੰ ਦਿੰਦਾ ਹੈ।
ਜੀ।
ਇਸ ਕੇਂਦਰ ਦਾ ਮਕਸਦ ਕੋਈ ਮੁਨਾਫਾ ਖੱਟਣਾ ਨਹੀਂ ਹੈ, ਸਗੋਂ ਇਸ ਦਾ ਮਕਸਦ ਕਿਸਾਨ ਅਤੇ ਉਹਨਾਂ ਦੇ ਬੱਚਿਆਂ ਦੀ ਭਲਾਈ ਹੈ।
ਠੀਕ ਹੈ ਜੀ।
ਹਰ ਸਾਲ ਕਿਸਾਨ ਸਿਖਲਾਈ ਕੇਂਦਰ ਮਹਿਰਾਜ ਕਿਸਾਨਾਂ ਅਤੇ ਉਹਨਾਂ ਦੇ ਬੱਚਿਆਂ ਦੀ ਭਲਾਈ ਵਾਸਤੇ ਪੱਚੀ ਤੋਂ ਤੀਹ ਲੱਖ ਰੁਪਇਆ ਹਰ ਸਾਲ ਇੱਥੇ ਖਰਚ ਕਰ ਦਿੰਦਾ ਹੈ।
ਜੀ ਹੂੰ
ਅਜਿਹੇ ਸਾਰੇ ਭਾਰਤ ਵਿੱਚ ਪੰਜਾਬ ਨੈਸ਼ਨਲ ਬੈਂਕ ਨੇ ਅਜਿਹੇ ਬਾਰਾਂ ਕੇਂਦਰ ਸ਼ੁਰੂ ਕੀਤੇ ਹੋਏ ਹਨ।
ਜੀ। ਸੋ ਬਹੁਤ ਅੱਛੀ ਗੱਲ ਹੈ ਕਿ ਇੱਕ ਕੇਂਦਰ ਜਿਹੜਾ ਉਹ ਸਾਡੇ ਇਲਾਕੇ ਦੇ ਵਿੱਚ ਪਿੰਡ ਮਹਿਰਾਜ ਦੇ ਵਿੱਚ ਵੀ ਚੱਲ ਰਿਹਾ ਹੈ। ਤੇ ਅਸੀਂ ਗੱਲ ਕਰਨਾ ਚਾਹਾਂਗੇ ਹੁਣ ਤੱਕ ਕਿੰਨੇ ਟ੍ਰੇਨਰ ਜਿਹੜੇ ਹੈ, ਕਿੰਨੇ ਵਿਦਿਆਰਥੀ, ਕਿੰਨੇ ਸਿਖਲਾਈ ਪ੍ਰਾਪਤ ਕਰਨ ਵਾਲੇ ਇੱਥੋਂ ਤੁਹਾਡੇ ਕੋਲੋਂ ਸਿਖਲਾਈ ਹਾਸਲ ਕਰ ਚੁੱਕੇ ਨੇ, ਟ੍ਰੇਨਿੰਗ ਉਹਨਾਂ ਨੇ ਪ੍ਰਾਪਤ ਕੀਤੀਆਂ ਜੀ?
ਕਿਸਾਨ ਸਿਖਲਾਈ ਕੇਂਦਰ ਮਹਿਰਾਜ ਨੇ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਤੱਕ ਪੰਜ ਹਜ਼ਾਰ ਸੱਤ ਸੌ ਅੱਸੀ ਪ੍ਰੋਗਰਾਮ ਕੀਤੇ, ਜਿਨ੍ਹਾਂ ਦੇ ਵਿੱਚ ਇੱਕ ਲੱਖ ਬਹੱਤਰ ਹਜ਼ਾਰ ਇੱਕ ਸੌ ਇਕੱਤੀ ਸਿੱਖਿਆਰਥੀਆਂ ਨੂੰ ਸਿਖਲਾਈ ਦਿੱਤੀ ਗਈ ਹੈ।
ਜੀ।
ਸਿਖਲਾਈ ਵੱਖਰੇ ਵੱਖਰੇ ਪ੍ਰੋਗਰਾਮਾਂ ਤਹਿਤ ਦਿੱਤੀ ਗਈ ਹੈ।
ਜੀ। ਡਾਕਟਰ ਸਾਹਿਬ, ਕਿਉਂਕਿ ਇੱਥੇ ਬਹੁਤ ਤਰ੍ਹਾਂ ਦੇ ਕੋਰਸਿਸ ਤੁਸੀਂ ਕਰਵਾ ਰਹੇ ਹੋ, ਓਨੇ ਹੀ ਤੁਹਾਨੂੰ ਸਟਾਫ ਮੈਂਬਰ ਰੱਖਣੇ ਪੈਂਦੇ ਆ, ਓਨੇ ਟ੍ਰੇਨਰ ਤੁਹਾਨੂੰ ਰੱਖਣੇ ਪੈਂਦੇ ਆ। ਕਿਸ ਕਿਸ ਤਰ੍ਹਾਂ ਦੇ ਟ੍ਰੇਨਰ ਇੱਥੇ ਤੁਹਾਡੇ ਕੋਲ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਇਸ ਟ੍ਰੇਨਿੰਗ ਕਾਰਜ ਲਈ ਲਗਾਇਆ ਹੋਇਆ ਹੈ ਜੀ?
ਸਾਡੇ ਕੋਲ ਜੋ ਪੱਕੇ ਤੌਰ 'ਤੇ ਟ੍ਰੇਨਰ ਹਨ, ਉਹ ਤਾਂ ਸਿਰਫ ਖੇਤੀਬਾੜੀ ਮਾਹਰ ਹਨ, ਜਿਨ੍ਹਾਂ ਨੂੰ ਅਸੀਂ ਐਗਰੀ ਫੈਕਲਟੀ ਕਹਿੰਦੇ ਹਾਂ।
ਜੀ, ਠੀਕ ਹੈ ਜੀ।
ਇਸ ਤੋਂ ਇਲਾਵਾ ਅਸੀਂ ਓਨਰੇਰੀਅਮ ਦੇ ਬੇਸਿਸ 'ਤੇ ਹੈ ਲੇਡੀਜ਼ ਹੈ ਜੋ ਜਿਨ੍ਹਾਂ ਨੂੰ ਸਿਲਾਈ ਕਢਾਈ ਤੇ ਬਿਊਟੀ ਪਾਰਲਰ ਦੇ ਕੰਮ ਬਾਰੇ ਜਾਣਕਾਰੀ ਹੁੰਦੀ ਹੈ, ਉਹਨਾਂ ਨੂੰ ਅਸੀਂ ਆਨਰੇਰੀਅਮ ਦੇ ਬੇਸ ਤੇ ਇੱਥੇ ਸ ਬੁਲਾ ਲੈਂਦੇ ਹਾਂ।
ਹੂੰ ਜੀ, ਜੀ। ਜੀ, ਜਦੋਂ ਇੱਕ ਕਿਸੇ ਕੈਂਡੀਡੇਟ ਨੇ ਤੁਹਾਡੇ ਤੋਂ ਸਿਖਲਾਈ ਪ੍ਰਾਪਤ ਕਰ ਲਈ ਹੈ ਜੀ, ਤੇ ਫਿਰ ਉਸ ਨੇ ਜੇ ਆਪਣਾ ਕੰਮ ਚਲਾਉਣਾ ਹੈ ਤਾਂ ਤੁਹਾਡੇ ਕੋਲੇ ਕੀ ਲੋਨਸ ਦੀਆਂ ਸੁਵਿਧਾਵਾਂ ਵੀ ਉਪਲਬਧ ਨੇ? ਉਹਨਾਂ ਨੂੰ ਤੁਸੀਂ ਲੋਨ ਵੀ ਮੁਹੱਈਆ ਕਰਵਾ ਦਿੰਦੇ ਹੋ? ਕਿਉਂਕਿ ਬੈਂਕ ਆਪਣੇ ਆਪ 'ਚ ਹੀ ਇਹ ਸੈਂਟਰ ਚਲਾ ਰਿਹਾ ਹੈ, ਤੇ ਫਿਰ ਉਸ ਤੋਂ ਬਾਅਦ ਉਸ ਕੰਮ ਲਈ ਸਰਕਾਰਾਂ ਵੱਲੋਂ, ਕੇਂਦਰ ਸਰਕਾਰਾਂ ਵੱਲੋਂ, ਸੂਬਾ ਸਰਕਾਰਾਂ ਵੱਲੋਂ ਜਿਹੜੀਆਂ ਸਬਸਿਡੀਆਂ ਮਿਲਦੀਆਂ ਹੈ, ਉਹ ਸੁਵਿਧਾਵਾਂ ਕਿਵੇਂ ਤੁਸੀਂ ਕੈਂਡੀਡੇਟਸ ਨੂੰ ਮੁਹੱਈਆ ਕਰਵਾਉਂਦੇ ਹੋ?
ਬਿਲਕੁਲ ਜੀ, ਅਸੀਂ ਜੋ ਵੀ ਸਾਡੇ ਸਿੱਖਿਆਰਥੀ ਹੁੰਦੇ ਹਨ, ਜੋ ਐਲੀਜੀਬਲ ਹੁੰਦੇ ਹਨ ਲੋਨ ਦੀ ਖਾਤਰ, ਮਤਲਬ ਕਿ ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਬਾਕੀ ਪਾਤਰਤਾਵਾਂ ਦੇਖਦੇ ਹੋਏ ਅਸੀਂ ਆਪਣੀਆਂ ਬ੍ਰਾਂਚਾਂ ਉਹਨਾਂ ਦੇ ਏਰੀਏ ਮੁਤਾਬਕ, ਜਿਸ ਏਰੀਏ ਦਾ ਉਹ ਰਿਹਾਇਸ਼ ਹੈ ਬੰਦੇ ਦੀ, ਉਸ ਮੁਤਾਬਕ ਅਸੀਂ ਆਪਣੀਆਂ ਬ੍ਰਾਂਚਾਂ ਨੂੰ ਉਹਨਾਂ ਦੇ ਨਾਮ ਤੇ ਮੋਬਾਈਲ ਨੰਬਰ ਫਾਰਵਰਡ ਕਰ ਦਿੰਦੇ ਹਾਂ।
ਜੀ। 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 ਜੀ।
ਸਾਡੀਆਂ ਬ੍ਰਾਂਚਾਂ ਉਹਨਾਂ ਨਾਲ ਕੰਟੈਕਟ ਕਰਦੀਆਂ ਹਨ ਅਤੇ ਜੇ ਬ੍ਰਾਂਚ ਨੂੰ ਲੱਗਦਾ ਹੈ ਕਿ ਉਹ ਲੋਨ ਦੇ ਕਾਬਲ ਹੈ, ਤਾਂ ਉਸ ਨੂੰ ਲੋਨ ਦਿੱਤਾ ਜਾਂਦਾ ਹੈ।
ਹੂੰ। ਠੀਕ ਹੈ। ਜੀ, ਤੇ ਆਲੇ ਦੁਆਲੇ ਦੇ ਕਿਹੜੇ ਉਹ ਪਿੰਡ ਨੇ, ਕਿਹੜਾ ਇਹ ਇਲਾਕਾ ਹੈ ਜੀ ਜਿਹੜੇ ਫਾਇਦਾ ਚੁੱਕ ਰਹੇ ਨੇ ਟ੍ਰੇਨਰ ਜਿਹੜੇ ਹੈ? ਅਸੀਂ ਜਾਣਨਾ ਚਾਹੁੰਦੇ ਹਾਂ, ਤੁਸੀਂ ਉਸ ਜਗ੍ਹਾ ਦਾ, ਉਹਨਾਂ ਪਿੰਡਾਂ ਦੇ ਨਾਂ ਜ਼ਰੂਰ ਲਓ।
ਹਾਂ, ਉਹਨਾਂ ਪਿੰਡਾਂ ਦੇ ਨਾਮ ਹਨ ਜੀ, ਨੰਬਰ ਇੱਕ 'ਤੇ ਤਾਂ ਮਹਿਰਾਜ ਹੀ ਹੈ, ਮਹਿਰਾਜ ਖੁਰਦ ਹੈ, ਭੈਣੀ ਹੈ, ਮਾੜੀ ਹੈ, ਗੁਰੂਸਰ ਹੈ, ਲਹਿਰਾ ਸੌਂਦਾ, ਲਗਭਗ ਉਸ ਤੋਂ ਬਾਰਾਂ ਤੋਂ ਪੰਦਰਾਂ ਪਿੰਡਾਂ ਦੇ ਵਸਨੀਕ ਸਾਡੇ ਕੋਲ ਟ੍ਰੇਨਿੰਗ ਲੈ ਰਹੇ ਹਨ।
ਜੀ। ਹੂੰ। ਜੀ। ਹੂੰ। ਹੂੰ। ਜੀ, ਤੇ ਜੋ ਸਾਡੀ ਇਹ ਗੱਲਬਾਤ ਸੁਣ ਰਹੇ ਹੈ, ਦੇਖ ਰਹੇ ਹੈ, ਉਹਨਾਂ ਨੂੰ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਵੀ ਇੱਥੇ ਉਹ ਆਉਣ ਤੇ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਉਹ ਇੱਥੇ ਪ੍ਰਾਪਤ ਕਰ ਸਕਦੇ?
ਦੇ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਸਾਡੇ ਨਾਲ ਜੁੜਨ ਅਤੇ ਜੋ ਬੈਂਕ ਨੇ ਇੱਕ ਉਪਰਾਲਾ ਕੀਤਾ ਹੋਇਆ ਹੈ ਬਿਲਕੁਲ ਫ੍ਰੀ ਆਫ ਕਾਸਟ, ਅਤੇ ਉਸ ਦਾ ਪੂਰਾ ਪੂਰਾ ਫਾਇਦਾ ਉਠਾਉਣ।
ਮੇਰਾ ਜੀ, ਤੇ ਕੀ ਕੋਈ ਵੱਧ ਤੋਂ ਵੱਧ ਉਮਰ ਦਾ ਵੀ ਤੁਸੀਂ ਤਕਾਜ਼ਾ ਰੱਖਿਆ, ਕੋਈ ਉਮਰ ਹੱਦ ਵੀ ਰੱਖੀ ਹੈ ਜੀ?
ਵੱਧ ਤੋਂ ਵੱਧ ਕੋਈ ਉਮਰ ਦੀ ਹੱਦ ਨਹੀਂ ਹੈ,
ਜੀ।
ਘੱਟ ਤੋਂ ਘੱਟ ਵੀ ਵੈਸੇ ਟ੍ਰੇਨਿੰਗ ਵਾਸਤੇ ਕੋਈ ਹੱਦ ਨਹੀਂ ਹੈ।
ਜੀ।
ਅੱਜ ਕੱਲ੍ਹ ਬੱਚੇ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਹੈ ਜੋ ਪਲੱਸ ਟੂ ਦੇ ਪੇਪਰ ਦੇ ਦਿੰਦੇ ਹੈ, ਉਹ ਵੀ ਸਾਡੇ ਕੋਲ ਆ ਕੇ ਟ੍ਰੇਨਿੰਗ ਲੈਂਦੇ ਹੈ, ਪਰ ਲੋਨ ਦੀ ਜ਼ਰੂਰ ਹੈਗੀ ਹੈ ਵੀ ਕੋਈ ਅਠਾਰਾਂ ਸਾਲ ਤੋਂ ਉਮਰ ਘੱਟ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ। ਜੀ। ਜੀ, ਤੇ ਕਿਸ ਤਰ੍ਹਾਂ ਦਾ ਸਹਿਯੋਗ ਪਿੰਡ ਵੱਲੋਂ, ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਜਾਂ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਇੱਥੇ ਮਿਲ ਰਿਹਾ ਜੀ?
ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਜੀ।
ਜੀ।
ਅਸੀਂ ਜਦੋਂ ਵੀ ਕਿਸਾਨਾਂ ਨੂੰ ਐਕਸਪੋਜ਼ਰ ਵਿਜ਼ਿਟ 'ਤੇ ਲੈ ਕੇ ਜਾਂਦੇ ਹਾਂ, ਜਿਵੇਂ ਜਦ ਜਿੱਥੇ ਵੀ ਕੋਈ ਕਿਸਾਨ ਮੇਲਾ ਲੱਗਦਾ ਹੈ ਜਾਂ ਵੀ ਕੋਈ ਜਾਂ ਕੋਈ ਪ੍ਰੋਗਰੈਸਿਵ ਫਾਰਮਰ ਦੇ ਸਾਈਟ 'ਤੇ ਅਸੀਂ ਵਿਜ਼ਿਟ ਕਰਾਉਂਦੇ ਹਾਂ, ਤਾਂ ਸਾਨੂੰ ਭਰਪੂਰ ਮਤਲਬ ਬਹੁਤ ਕਈ ਵਾਰੀ ਤਾਂ ਇਹ ਹੋ ਜਾਂਦਾ ਵੀ ਸਾਡੀ ਬੱਸ ਛੋਟੀ ਪੈ ਜਾਂਦੀ ਹੈ ਜੀ, ਵੀ ਜਿਹੜੇ ਜਾਣ ਦੇ ਚਾਹਵਾਨ ਜ਼ਿਆਦਾ ਹੁੰਦੇ ਹੈ, ਫਿਰ ਕਈਆਂ ਨੂੰ ਅਸੀਂ ਕਹਿੰਦੇ ਵੀ ਚਲੋ ਤੁਹਾਨੂੰ ਅਗਲੇ ਮੇਲੇ 'ਤੇ ਦੂਸਰੇ 'ਤੇ ਲੈ ਕੇ ਜਾਵਾਂਗੇ।
ਜੀ। ਹੂੰ। ਜੀ। ਜੀ। ਜ਼ਿਆਦਾ ਹੁੰਦੇ ਜੀ। ਜੀ।
ਇਸ ਤਰ੍ਹਾਂ ਕਰਕੇ ਸਾਨੂੰ ਪੂਰਾ ਸਹਿਯੋਗ ਮਿਲਦਾ ਹੈ।
ਜੀ, ਤੁਸੀਂ ਸਰ ਬਿਹਤਰੀਨ ਜਾਣਕਾਰੀ ਸਾਨੂੰ ਦਿੱਤੀ ਹੈ ਇਸ ਸੈਂਟਰ ਬਾਰੇ ਤੇ ਸੈਂਟਰ ਦੇ ਪਤੇ ਬਾਰੇ, ਐਡਰੈਸ ਬਾਰੇ, ਇੱਥੋਂ ਦੇ ਜੋ ਕੰਮਕਾਜ ਬਾਰੇ, ਸਿਖਲਾਈ ਕੋਰਸਾਂ ਬਾਰੇ ਇੱਕ ਸੁਨੇਹੇ ਦੇ ਰੂਪ ਦੇ ਵਿੱਚ ਦੋ ਕੁ ਸ਼ਬਦਾਂ 'ਚ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਕਿਸਾਨ ਸਿਖਲਾਈ ਕੇਂਦਰ ਮਹਿਰਾਜ ਲਗਭਗ ਵੀਹ ਸਾਲਾਂ ਤੋਂ ਕਿਸਾਨਾਂ ਦੀ ਸੇਵਾ ਕਰ ਰਿਹਾ ਹੈ।
ਜੀ ਜੀ।
ਇਸ ਦਾ ਮਕਸਦ ਮੁਨਾਫਾ ਖੱਟਣਾ ਨਹੀਂ ਹੈ, ਸਗੋਂ ਇਸ ਦਾ ਮਕਸਦ ਕਿਸਾਨਾਂ ਅਤੇ ਉਹਨਾਂ ਦੇ ਬੱਚਿਆਂ ਦੀ ਭਲਾਈ ਲਈ ਕੰਮ ਕਰਨ ਦਾ ਹੈ।
ਹੂੰ ਜੀ।
ਮੇਰੀ ਇਹ ਪੂਹਲਾ ਰੋਡ ਮਹਿਰਾਜ ਉੱਤੇ ਸਥਿਤ ਹੈ।
ਠੀਕ ਹੈ ਜੀ।
ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਇਹ ਪੁਰਜ਼ੋਰ ਅਪੀਲ ਹੈ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਮਾਤਰਾ ਵਿੱਚ ਜੁੜਨ ਅਤੇ ਸਾਨੂੰ ਵੀ ਉਹ ਆਪਣੇ ਮਤਲਬ ਫਾਇਦਾ ਉਠਾਉਣ ਅਤੇ ਸਾਡੇ ਜਿਹੜਾ ਇਸ ਕੇਂਦਰ ਦੀ ਨੂੰ ਸਫਲ ਬਣਾਉਣ।
ਹੂੰ ਜੀ। ਜੀ, ਸਾਡੇ ਨਾਲ ਗੱਲ ਕਰਨ ਲਈ, ਬੜੀ ਵਧੀਆ ਜਾਣਕਾਰੀ ਦੇਣ ਲਈ ਡਾਇਰੈਕਟਰ ਸ਼੍ਰੀ ਪ੍ਰਵੀਨ ਕੁਮਾਰ ਗੁਪਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।